ਜਿੰਦਾਬਾਦ। ਸੋ ਆਪਾਂ ਜਿਹੜਾ ਕੱਲ ਵੀ ਇੱਥੇ ਤੱਲਣ ਅੱਡੇ ਦੇ ਵਿੱਚ ਜਿਹੜਾ ਆਪਾਂ ਧਰਨਾ ਲਾਇਆ ਸੀ, ਅੱਜ ਦੂਸਰਾ ਦਿਨ ਜਿਹੜਾ ਆਪਣਾ ਧਰਨੇ ਦਾ ਹੈਗਾ। ਜਿਹੜਾ ਮੇਨ ਮਕਸਦ ਸੀਗਾ ਵੀ ਪੂਨਪੁਰ ਜਿਹੜਾ ਅੱਡੇ ਤੋਂ ਲੈ ਕੇ ਉੱਚੇ ਤੱਕ ਜਿਹੜੀ ਸੜਕ ਜਾਂਦੀ ਆ, ਇਸ ਦੀ ਜਿਹੜੀ ਹਾਲਤ ਆ ਆਪਾਂ ਸਾਰੇ ਜਿਹੜੇ ਜਾਣੀ ਆ ਵੀ ਇੰਨੀ ਖਰਾਬ ਜਿਹੜੀ ਹਾਲਤ ਆ ਸੜਕ ਦੀ, ਅਜੇ ਤੱਕ ਕਿਸੇ ਨੇ ਜਿਹੜੀ ਉਹਦੀ ਸੁਣਵਾਈ ਨਹੀਂ ਕੀਤੀ ਸੀਗੀ। ਆਪਾਂ ਸਮਾਂਗੇ ਕੱਲ ਜਿਹੜਾ ਧਰਨੇ ਦੇ ਵਿੱਚ ਅਨਾਉਂਸ ਕੀਤਾ ਸੀਗਾ ਵੀ ਜੇਕਰ 2 ਵਜੇ ਤੱਕ ਕੋਈ ਅਧਿਕਾਰੀ ਜਿਹੜਾ ਹੈ ਇੱਥੇ ਆ ਕੇ ਸਾਨੂੰ ਆਸ਼ਵਾਸਨ ਨਹੀਂ ਦਿੰਦਾ ਵੀ ਇੰਨੇ ਟਾਈਮ ਤੱਕ ਜਿਹੜੀ ਸੜਕ ਆ ਉਹ ਬਣ ਜਾਊਗੀ, ਤੇ ਆਪਾਂ ਜਿਹੜਾ ਆਪਣਾ ਫੈਸਲਾ ਲਿਆ ਸੀ ਵੀ ਜੋ ਸਾਡੇ ਸੁਖਵਿੰਦਰ ਗੋਲਡੀ ਦਾ ਲੀਡਰ ਸਾਹਿਬ, ਸਾਰੀ ਸਮੁੱਚੀ ਟੀਮ ਨੇ ਇੱਕ ਸਾਂਝਾ ਫੈਸਲਾ ਲਿਆ ਸੀ ਵੀ 2 ਵਜੇ ਤੋਂ ਬਾਅਦ ਆਪਾਂ ਜਿਹੜਾ ਸ਼ਹੀਦ ਬਾਬਾ ਨਿਹਾਲ ਸਿੰਘ ਸਾਡਾ ਜਿਹੜਾ ਚੌਂਕ ਆ ਢਿਲਵਾਂ ਜੋਹਲ ਹਸਪੀਟਲ ਦੇ ਕੋਲ, ਉਹ ਦਿਨ ਰਾਤ ਜਿਹੜਾ ਉੱਥੇ ਆਪਣਾ ਟੈਂਟ ਲਾ ਕੇ ਆਪਾਂ ਧਰਨਾ ਜਿਹੜਾ ਅਣਮਿੱਥੇ ਸਮੇਂ ਲਈ ਜਾਰੀ ਰੱਖਾਂਗੇ। ਸੋ ਸਾਡੇ ਵਿੱਚ ਜਿਹੜੇ ਤਹਿਸੀਲਦਾਰ ਸਾਹਿਬ ਆ ਰੁਪਿੰਦਰ ਬੱਲ ਜੀ, ਉਹ ਇੱਥੇ ਪਹੁੰਚ ਗਏ ਆ। ਸੋ ਇਹਨਾਂ ਨੇ ਜਿਹੜਾ SDO ਸਾਹਿਬ ਆ ਆਪਣੇ PWD ਦੇ, ਉਹਨਾਂ ਨੇ ਸਾਰਿਆਂ ਨਾਲ ਆਪਣੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਤੁਹਾਨੂੰ ਆਪਣੇ ਜਿਹੜੇ ਵਿਚਾਰ ਵੀ ਦੱਸੂਗੇ। ਤੇ ਆਪਾਂ ਜੋ ਵੀ ਸਾਡੀਆਂ ਸਾਰਿਆਂ ਦੇ ਆਪਾਂ ਵਿਚਾਰ ਸੁਣੇ ਆ, ਸਾਰਿਆਂ ਤੋਂ ਇਹ ਆ ਵੀ ਜਿਹੜਾ ਹੁਣ ਦਾ ਜਿਹੜਾ ਸਮਾਂ ਆ ਉਹ ਇੱਕ ਜਿਹੜਾ ਸਾਂਝਾ ਮੁੱਦਾ ਆ ਤੇ ਸਾਂਝੀ ਜਿਹੜੀ ਏਕਤਾ ਦਾ ਪ੍ਰਤੀਕ ਆ ਵੀ ਇਸ ਵਿੱਚ ਜਿਹੜਾ ਹੁਣ ਕਾਸਟ ਆ ਉਹ ਆਪਾਂ ਟੋਟਲੀ ਮੈਂ ਚਾਹੁੰਦਾ ਵੀ ਖਤਮ ਹੀ ਕਰ ਦਈਏ, ਕਿਉਂਕਿ ਬਾਰ-ਬਾਰ ਜਿਹੜਾ ਆਪਾਂ ਕਹਿੰਦੇ ਵੀ ਆਪਾਂ ਫਲਾਨੀ ਜਾਤ ਦੇ ਫਲਾਨੀ ਜਾਤ ਦੇ ਆ। ਸੋ ਸਾਡੇ ਵੀਰ ਗੋਪੀ ਨੇ ਵੀ ਗੱਲ ਕੀਤੀ ਵੀ ਤੱਲਣ ਕਾਂਡ ਦਾ ਬਹੁਤ ਸਮਾਂ ਹੀ ਹੋ ਗਿਆ, ਕਿਉਂਕਿ ਉਹ ਚਲੋ ਇੱਕ ਲੜਾਈ ਸੀਗੀ ਨਿੱਜੀ ਤੌਰ ਤੇ ਜਾਤ ਪਾਤ ਦੀ ਲੜਾਈ ਸੀ, ਪਰ ਹੁਣ ਜਿਹੜਾ ਸਮਾਂ ਆ ਆਪਾਂ ਤਾਂ ਸਾਰੇ ਵੀਰਾਂ ਨੇ, ਜੱਟ ਬਰਾਦਰੀ ਨੇ, ਆਪਣੇ ਭਾਈਚਾਰੇ ਨੇ, ਰਵਿਦਾਸੀਆ ਭਾਈਚਾਰੇ ਨੇ ਆਪਾਂ ਕਸਮ ਖਾਧੀ ਵੀ ਜਿਹੜੀ ਹੁਣ ਪੰਚਾਇਤ ਆ, ਆਪਾਂ ਕੱਲ ਵੀ ਅਨਾਉਂਸ ਕੀਤਾ ਸੀ ਤੇ ਅੱਜ ਵੀ ਕਰਦੇ ਆ, ਸਾਡੀ ਜਿਹੜੀ ਪੰਚਾਇਤ ਬਣੂਗੀ ਉਹ ਵੀ ਸਰਬਸੰਮਤੀ ਨਾਲ ਬਣੂਗੀ ਅਤੇ ਜਿਹੜਾ ਸਾਡੇ ਵਿੱਚੋਂ ਜਾਣ ਬੁੱਝ ਕੇ ਜਿਹੜਾ ਸ਼ਰਾਰਤੀ ਅਨਸਰ ਹੋਊਗਾ ਉਹਨੂੰ ਜਾਂ ਤਾਂ ਉਹਨੂੰ ਪਿਆਰ ਦੇ ਨਾਲ ਸਮਝਾਵਾਂਗੇ, ਨਾ ਕਹੋਗੇ ਵੀ ਜੇਕਰ ਤੂੰ ਜ਼ਿਆਦਾ ਹੀ ਬਾਰ-ਬਾਰ ਜਿਹੜਾ ਲੂਣਾ ਦੇਣਾ ਵੀ ਮੈਂ ਇਦਾਂ ਕਰਨੀ ਮੈਂ ਉਦਾਂ ਕਰਨੀ ਆ, ਤੇ ਉਹਨੂੰ ਫਿਰ ਦੂਜੇ ਤਰੀਕੇ ਨਾਲ ਸਮਝਾਵਾਂਗੇ। ਕਿਉਂਕਿ 15 ਸਾਲ ਜਿਹੜਾ ਆਪਾਂ ਸਾਰਿਆਂ ਨੇ ਪੰਚਾਇਤੀ ਕਰ ਲਈ ਆ। ਸੋ ਸਾਡੇ ਸਾਬਕਾ ਆਪਣੇ ਸਰਪੰਚ ਸਾਹਿਬ ਵੀ ਦੇਖੋ ਬੈਠੇ ਆ, 15 ਸਾਲ ਕਰ ਲਈ ਆ, ਹੁਣ ਜਿਹੜੀ ਵਾਰੀ ਆ ਉਹ ਜਨਰਲ ਦੀ ਵਾਰੀ ਆ। ਜਦੋਂ ਸਾਡਾ ਐਸਸੀ ਭਾਈਚਾਰਾ ਕਹਿੰਦੇ ਨਾ ਵੀ ਐਸਸੀ ਰਿਜ਼ਰਵ ਸੀਟ ਆ, ਤੇ ਫਿਰ ਜੱਟ ਭਾਈਚਾਰਾ ਖੜਾ ਨਹੀਂ ਹੁੰਦਾ ਤੇ ਸਾਡੇ ਭਰਾ ਖੜੇ ਹੁੰਦੇ ਆ। ਤੇ ਹੁਣ ਜਨਰਲ ਸੀਟ ਆ ਤੇ ਜਨਰਲ ਬੰਦਾ ਹੀ ਲੜੇ, ਤੇ ਜੇਕਰ ਆਪਾਂ ਸਰਬਸੰਮਤੀ ਨਾਲ ਬਣਾ ਗਏ ਤਾਂ ਫਿਰ ਜਿਹੜਾ ਤੱਲਣ ਕਾਂਡ ਆ ਉਹ ਵੀ ਜਿੱਦਾਂ ਗੋਪੀ ਨੇ ਕਿਹਾ ਸਾਰੇ ਭੁੱਲ ਜਾਵਾਂਗੇ। ਸਾਰਿਆਂ ਵਿੱਚ ਆਪਾਂ ਪਿਆਰ ਦੇ ਨਾਲ ਦੇਖੋ ਸਾਰੇ ਮਿਲਦੇ ਜੁਲਦੇ ਆ। ਅੱਜ ਕੱਲ ਸਾਰੇ ਕਹਿੰਦੇ ਆ ਵੀ ਕੌਣ ਹੈ ਯਾਰ, ਕੋਈ ਵੀ ਨਹੀਂ ਆ। ਸਾਡਾ ਸੁੱਖੀ ਭਾਈ ਆ ਜੱਟ ਭਰਾ ਸਾਡੇ ਨਾਲ ਦਿਨ ਰਾਤ ਜਿੱਥੇ ਵੀ ਕਹਿ ਦਈਏ, ਗੋਪੀ ਨੂੰ ਕਹਿ ਦਈਏ, ਮੰਨੇ ਨੂੰ ਕਹਿ ਦਈਏ, ਸਾਰੇ ਵੀਰ ਇੱਥੇ ਬੈਠੇ ਆ। ਸੋ ਸਾਡਾ ਭਾਈਚਾਰਾ ਕਿਸੇ ਨਾਲ ਲੱਗਦਾ ਨਹੀਂ ਵੀ ਆਪਾਂ ਇਦਾਂ ਹੈਗੇ ਆ। ਸੋ ਆਪਾਂ ਜਿਹੜਾ ਮਿਲ ਜੁਲ ਕੇ ਰਹਿਣਾ ਆ। ਅਤੇ ਜਿਹੜਾ ਮੁੱਦਾ ਸੀਗਾ ਸੜਕ ਦਾ, ਉਸ ਵਿੱਚ ਅਧਿਕਾਰੀ ਜਿਹੜੇ ਆ ਤਹਿਸੀਲਦਾਰ ਸਾਹਿਬ ਆ ਗਏ, ਉਹ ਆਪਣੇ ਵਿਚਾਰ ਦੋਗੇ। ਅਤੇ ਨਾਲ ਇਹ ਵੀ ਅਨਾਉਂਸ ਕੀਤਾ ਸੀ ਆਪਾਂ ਜਿਹੜਾ ਭਾਜਪਾ ਜਿਹੜੇ ਲੀਡਰ ਆ, ਦੇਖ ਲਓ ਫੋਟੋ ਇਹਨਾਂ ਦੀਆਂ, ਇਹਨਾਂ ਦੇ ਵਿੱਚੋਂ ਜਿਹੜੇ ਆ ਥਲੜੇ ਜਿਹੜੇ ਹੈਗੇ, ਤਿੰਨ ਤਾਂ ਬੰਦੇ ਸਾਡੇ ਸਮਾਜ ਦੇ ਹੀ ਆ। ਕਿੰਨੀ ਨਮੋਸ਼ੀ ਦੀ ਗੱਲ ਹੈ, ਸਾਡੇ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਆ, ਇਹਨਾਂ ਨੇ ਅਜੇ ਤੱਕ ਵੀ ਉਹਨਾਂ ਦੇ ਹੱਕ 'ਚ ਨਹੀਂ ਪਈ। ਜੇ ਹੰਸਰਾਜ ਹੰਸ ਦੀ ਗੱਲ ਲੈ ਲਈਏ ਤਾਂ ਉਹਨਾਂ ਨੂੰ ਪੱਤਰਕਾਰ ਨੇ ਜੇ ਸਵਾਲ ਕਰਦੇ ਤਾਂ ਕਹਿੰਦਾ ਮੌਜ ਫਕੀਰਾਂ ਦੀ ਆ। ਜੇ ਮੈਂ ਬਣ ਗਿਆ, ਕਹਿੰਦਾ ਮਸੀ ਤਾਂ ਮੈਂ ਬਣਿਆ ਆ, ਕਹਿੰਦਾ ਮੇਰੇ ਕੋਲ ਸਵਾਲ ਨਾ ਪੁੱਛੋ, ਇਦਾਂ ਦੀਆਂ ਗੱਲਾਂ ਨਾ ਕਰੋ। ਦੇਖੋ, ਆਹ ਤਾਂ ਹਾਲਾਤ ਹੈ ਸਾਡੇ ਸਮਾਜ ਦੇ। ਇਹ ਤਾਂ ਚਾਹੁੰਦੇ ਵੀ ਸੀਟ ਮਿਲ ਗਈ ਆ, ਸਾਡਾ ਭਾਈਚਾਰਾ ਮਰੇ ਚਾਹੇ ਜੀਵੇ, ਜਿਸ ਨਾਲ ਵੀ ਧੱਕਾ ਹੋਵੇ। ਸੜਕਾਂ ਦੇ ਉੱਪਰ ਦੇਖੋ, ਸਾਡੇ ਗੁਰੂ ਮਹਾਰਾਜ ਦਾ ਜਿਹੜਾ ਸਥਾਨ ਆ, ਧਾਰਮਿਕ ਸਥਾਨ, ਉਹ ਵੀ ਢਾਤਾ, ਕੋਈ ਨਹੀਂ ਉੱਥੇ ਬੋਲਿਆ। ਸਿਰਫ ਕਿੱਦਾਂ ਜੇ ਆਪਾਂ ਜਿੱਤ ਕਿੱਦਾਂ ਪ੍ਰਾਪਤ ਕੀਤੀ ਆ, ਉੱਥੇ ਸਾਰਿਆਂ ਨੇ ਰਲ ਮਿਲ ਕੇ ਇੱਕ ਹਰ ਦੇ ਬੈਨਰ ਥੱਲੇ ਇਕੱਠੇ ਹੋ ਕੇ ਆਪਾਂ ਦਿੱਲੀ ਦੇ ਵਿੱਚ ਇਕੱਠ ਕੀਤਾ ਲੱਖਾਂ ਦੇ ਹਿਸਾਬ ਨਾਲ, ਤਾਂ ਜਾ ਕੇ ਸੁਪਰੀਮ ਕੋਰਟ ਨੇ ਦੁਬਾਰਾ ਜਿਹੜਾ ਆ ਉਹ ਜਗ੍ਹਾ ਦੀ ਜਿਹੜੀ ਅਨਾਉਂਸ ਕੀਤੀ ਸੀ, ਜਿਹੜੀ ਡੀਡੀਏ ਨੇ ਲੈ ਲਈ ਸੀ, ਉਹ ਦੁਬਾਰਾ ਸਾਨੂੰ ਦਿੱਤੀ ਆ। ਪਰ ਜਿਹੜੀ ਸਾਡੀ 700 ਕਨਾਲ ਜਗ੍ਹਾ ਸੀਗੀ, ਉਹ ਅਜੇ ਤੱਕ ਪੂਰੀ ਨਹੀਂ ਮਿਲੀ। ਉਹਦੇ ਵਿੱਚ ਜਿਹੜੀ ਆਰਐਸ ਮਨੂਵਾਦੀ ਸਰਕਾਰ ਆ, ਉਹਨੇ ਕਮੇਟੀ ਬਣਾਤੀ, ਸਾਡੇ ਸੰਤ ਮਹਾਂਪੁਰਸ਼ਾਂ ਨੂੰ ਇੱਕ ਸਿਰਫ ਸਿਰਫ ਚੇਅਰਮੈਨ ਬਣਾਤਾ, ਸਾਡੇ ਡੇਰਾ ਸੱਚਖੰਡ ਬੱਲਾ ਮਹਾਰਾਜ ਨੂੰ ਰਹਿਨੁਮਾਈ, ਆਪਾਂ ਸਾਰਿਆਂ ਨਾਲ ਸਹਿਮਤ ਹਾਂ ਉਹਨਾਂ ਨਾਲ। ਪਰ ਜਿਹੜੇ ਹੋਰ ਬੰਦੇ ਲਾਤੇ ਮੈਂਬਰ ਵਿੱਚ, ਉਹ ਆਰਐਸ ਦੇ ਬੀਜੇਪੀ ਦੇ ਲਾਤੇ ਵੀ ਆਪਸ ਵਿੱਚ ਲੜੀ ਜਾਣ। ਉਹਦੇ ਕਰਕੇ ਸਾਡਾ ਗੁਰੂ ਘਰ ਨਹੀਂ ਬਣਦਾ। ਇਹ ਜਿਹੜੇ ਆਰਐਸ ਮਨੂਵਾਦੀ ਲੋਕ ਆ, ਇਹੀ ਸਾਡੇ ਸਮਾਜ ਦੇ ਵਿੱਚ ਜੁੜ ਕੇ ਸਾਡੇ ਬੰਦਿਆਂ ਨੂੰ ਅੱਗੇ ਕਰ ਦਿੰਦੇ ਆ। ਇਹਨਾਂ ਨੂੰ ਸਾਰਿਆਂ ਨੂੰ ਚਿਹਰਾ ਜਿਹੜਾ ਨੰਗਾ ਕਰਨ ਵਾਸਤੇ ਅੱਜ ਜਿਹੜਾ ਪੁਤਲਾ ਆਪਾਂ ਲਾਹੁਣਾ ਨਹੀਂ ਹੈਗਾ। ਇੱਥੇ ਗੇਟ ਦੇ ਉੱਪਰ ਦੇਖੋ ਰੱਸੀ ਬੰਨ੍ਹਤੀ ਹੈ, ਇਹ ਨਾ ਫਾਂਸੀ, ਇਹ ਫਾਂਸੀ ਕਹਿੰਦੇ ਪੁੱਛਾ ਜਿਹੜਾ ਪੁੱਠਾ ਕਰਕੇ ਲੁਕਣਾ, ਸਿੱਧਾ ਨਹੀਂ ਇਹਨੂੰ। ਇਹ ਇੱਥੇ ਲੱਗਾ ਰਹੂਗਾ। ਜਿਹੜਾ ਭਾਜਪਾ ਦੇ ਸਾਡੇ ਜਿਹੜੇ ਆ ਮੋਦੀ ਨੂੰ ਬਹੁਤ ਚੰਗਾ ਕਹਿੰਦੇ, ਜਦੋਂ ਇੱਥੋਂ ਗੱਡੀ ਲੈ ਕੇ ਲੰਘਿਆ ਕਰੋਗੇ ਨਾ ਤੇ ਸਾਡੇ ਸ਼ਰਮ ਦੇ ਮਾਰੇ ਇੱਧਰ ਦੀ ਨਹੀਂ ਆਇਆ ਕਰੋਗੇ, ਫਿਰ ਪਿੰਡੋਂ ਬਾਹਰੋਂ ਬਾਹਰ ਜਾਇਆ ਕਰੋਗੇ। ਸੋ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਏਕਤਾ ਆ, ਅੱਜ ਦੇ ਸਾਰੇ ਇਕੱਠੇ ਹੋਏ ਨਾ ਆਪਾਂ, ਇਹ ਜੇ ਸਾਰੇ ਇਕੱਠੇ ਹੋਏ ਆ, ਸਾਰਿਆਂ ਨੂੰ ਦੁੱਖ ਆ। ਸਾਡੇ ਕਿਸਾਨ ਭਾਈਚਾਰੇ ਬਾਬਾ ਜੀ ਦੇ ਸਤਿਕਾਰਯੋਗ ਸਾਡੇ ਕਿੰਨੇ ਵਧੀਆ ਸੀ, ਉਹਨਾਂ ਨੇ ਦੇਖਿਆ ਵੀ ਸਾਡੀ ਮੋਦੀ ਸਰਕਾਰ ਨੇ ਸੁਣੀ ਨਹੀਂ ਤੇ ਆਪਣੇ ਆਪ ਨੂੰ ਉਹਨਾਂ ਨੇ ਗੋਲੀ ਮਾਰ ਕੇ ਆਪਣੀ ਜਿਹੜੀ ਸ਼ਹੀਦੀ ਦਿੱਤੀ ਉਹਨਾਂ ਨੇ। ਕੋਈ ਕਹਿੰਦਾ ਖੁਦਕੁਸ਼ੀ ਕੀਤੀ ਆ, ਖੁਦਕੁਸ਼ੀ ਨਹੀਂ, ਸ਼ਹੀਦੀ ਦਿੱਤੀ ਆ। ਕਿਉਂ? ਕਿਉਂਕਿ ਉਹਨਾਂ ਨੂੰ ਦਰਦ ਸੀਗਾ ਆਪਣੇ ਸਮਾਜ ਦਾ। ਹੋਰ ਕਿੰਨੇ ਜਿਹੜੇ ਉੱਥੇ ਯੋਧੇ ਗਏ ਆ, ਸਾਰਿਆਂ ਨੇ ਆਪਣੇ ਘਰ-ਬਾਰ ਛੱਡੇ ਆ। ਸਾਡੇ ਜਿਹੜੇ ਆ ਲੋਕ ਆ, ਹੋਰ ਆ, ਜਿੱਥੇ ਆਪਾਂ ਬੈਠੇ ਆ, ਸਾਨੂੰ ਕੀ ਪ੍ਰੋਬਲਮ ਆ? ਯਾਰ ਘਰ ਆਪਾਂ ਰੋਟੀ ਬਣਾਉਣੀ ਆ, ਯਾਰ ਨਿਆਣੇ ਸਾਡੇ ਖੇਡਦੇ ਹੋਣੇ ਆ, ਅਸੀਂ ਯਾਰ ਕੰਮ ਤੇ ਜਾਣਾ। ਉਹ ਦੇਖੋ ਕਿੱਡੀ ਵੱਡੀ ਸ਼ਹਾਦਤ ਉਹਨਾਂ ਦੀ ਸਾਰਿਆਂ ਦੀ ਵੀ ਆਪਣਾ ਸਾਰੇ ਪਰਿਵਾਰ ਦੇ ਸਾਰੇ ਕੰਮ ਕਾਜ, ਵਿਆਹ ਸ਼ਾਦੀਆਂ, ਸਭ ਕੁਝ ਪਰਿਵਾਰ ਨੂੰ ਛੱਡਦੇ ਹੋਏ ਇੱਥੇ 20-22 ਦਿਨ ਹੋ ਗਏ ਆ ਦਿੱਲੀ ਵਿੱਚ ਬੈਠੇ। ਉਸ ਤੋਂ ਪਹਿਲਾਂ 2 ਮਹੀਨੇ ਸੰਘਰਸ਼ ਤੇ ਰਹੇ ਆ। ਸੋ ਸਾਰੇ ਪੰਜਾਬ ਦੇ ਟੋਲ ਦੇਖੋ ਕਿੰਨੇ ਬੰਦ ਕਰਤੇ ਉਹਨਾਂ ਨੇ, ਕਿੱਡਾ ਵੱਡਾ ਸੰਘਰਸ਼ ਆ। ਸੋ ਜਿਹੜੇ ਬੰਦੇ ਦਿੱਲੀ ਨਹੀਂ ਚਾਹੁੰਦੇ ਸੀ, ਆਪਾਂ ਇੱਥੋਂ ਉਹਨਾਂ ਦੀ ਆਵਾਜ਼ ਉਠਾਈ ਆ। ਅਤੇ ਇਸ ਤੋਂ ਬਾਅਦ ਜੇਕਰ ਸਾਡੀ ਜਿਹੜੀ ਆ ਤਹਿਸੀਲਦਾਰ ਸਾਹਿਬ ਨਾਲ ਜਿਹੜੀ ਗੱਲਬਾਤ ਆ ਸਹੀ ਮਾਇਨੇ ਜਿਹੜੀ ਹੋ ਜੂਗੀ, ਸਾਨੂੰ ਆਸ਼ਵਾਸਨ ਦੇ ਦੂੰਗੇ ਵੀ ਇੰਨੇ ਚਿਰ 'ਚ ਹੋ ਜੂਗੀ। ਉਸ ਤੋਂ ਬਾਅਦ ਜਿਹੜਾ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਤੁਹਾਨੂੰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਗੱਡੀਆਂ ਜਿਹੜੀਆਂ ਸਾਡੀ ਫੋਰਸ ਵੱਲੋਂ ਸਭ ਕੁਝ ਖਾਣਾ ਪੀਣਾ ਜੋ ਵੀ ਹੈਗਾ ਦਿੱਲੀ ਨੂੰ ਜਾਣ ਵਾਸਤੇ, ਚਾਹੇ ਬੱਸ 50 ਬੱਸਾਂ ਕਰਨੀਆਂ ਪਵੇ, ਚਾਹੇ 100 ਬੱਸਾਂ ਕਰਨੀਆਂ ਪਵੇ, ਆਪਾਂ ਸਾਰੇ ਜਿੰਨੇ ਪਿੰਡ ਆਲੇ ਦੁਆਲੇ ਲੱਗਦੇ ਆ, ਸਾਰੇ ਪੰਚਾਇਤ ਨੂੰ ਅਨਾਉਂਸ ਕਰਾਂਗੇ ਵੀ ਜਿਹਨੇ ਵੀ ਦਿੱਲੀ ਜਾਣਾ ਹੋਵੇ, ਵੱਡੇ ਕਾਫਲੇ ਨਾਲ ਆਪਣਾ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਨਿਹਾਲ ਸਿੰਘ ਦੇ ਮਾਰਗ ਤੋਂ ਉੱਥੋਂ ਜਿਹੜੀਆਂ ਬੱਸਾਂ ਲੈਂਦੇ ਹੋਏ ਆਪਾਂ ਦਿੱਲੀ ਜਾਵਾਂਗੇ, ਕਿਉਂਕਿ ਉਹਨਾਂ ਵਿੱਚ ਸਾਨੂੰ ਸਾਂਝੀ ਜਿਹੜਾ ਇੱਕ ਹਮਾਰਾ ਮੁਹਿੰਮ ਦਾ ਜਿਹੜਾ ਹਿੱਸਾ ਬਣਨਾ ਚਾਹੀਦਾ, ਤਾਂ ਜੋ ਪਤਾ ਚੱਲ ਸਕੇ ਵੀ ਅਸੀਂ ਵੀ ਸਾਰੇ ਜਣੇ ਸਾਂਝੇ ਤੌਰ ਦੇ ਉੱਪਰ ਕੋਈ ਭਾਈਚਾਰੇ ਤੋਂ ਸਾਰੇ ਉੱਠ ਕੇ ਸਾਰੇ ਜਣੇ ਜਿਹੜੇ ਆ ਕਿਸਾਨ ਉੱਥੇ ਬੈਠੇ ਆ, ਜਥੇਬੰਦੀਆਂ ਬੈਠੀਆਂ, ਉਹਨਾਂ ਨੂੰ ਹੌਸਲਾ ਦੇ ਸਕੀਏ ਤਾਂ ਜੋ।
ਜੋ ਹੁਣ ਤਹਿਸੀਲਦਾਰ ਸਾਹਿਬ ਨੇ ਆਪਾਂ ਨੂੰ ਦੱਸ ਹੀ ਦਿੱਤਾ ਵੀ ਆਪਾਂ 15 ਦਿਨ ਦਾ ਇਹਨਾਂ ਨੇ ਕਹਿਤਾ ਵੀ ਪੂਰੀ ਕੋਸ਼ਿਸ਼ ਆ, ਕੋਸ਼ਿਸ਼ ਵੀ ਕਰਦੀ ਆ, ਕਰਾ ਕੇ ਛੱਡਾਂਗੇ। ਸੋ 15 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਸਾਨੂੰ ਜਿਹੜਾ ਕਹਿਤਾ, ਸਾਰੇ ਜਿਹੜੇ ਸਾਥੀ ਬੈਠੇ ਆ ਬਈ 15 ਦਿਨਾਂ ਦੇ ਵਿੱਚ ਵਿੱਚ, ਦਸੰਬਰ ਦੀ ਗੱਲ ਕਰਦੇ ਆ ਪਰ ਜਨਵਰੀ ਦੀ ਨਹੀਂ, ਵੀ ਇਸ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਆਪਾਂ ਕੰਮ ਜਿਹੜਾ ਪੂਰੀ ਕੋਸ਼ਿਸ਼ ਹੈ ਸ਼ੁਰੂ ਕਰਾ ਦਾਂਗੇ।
ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕੈਪਟਨ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।